ਸਤਿ ਸ਼੍ਰੀ ਅਕਾਲ ਬਾਈ, ਕੀ ਨਾਂ ਤੁਹਾਡਾ?
ਬਿੰਦਰ ਸਿੰਘ ਹੈ ਜੀ।
ਬਿੰਦਰ ਸਿੰਘ, ਪਿੰਡ ਕੁਸਲਾ। ਹੁਣ ਦੱਸੋ ਵੀ ਕੀ ਸਮੱਸਿਆ ਕੀ ਹੈ ਤੁਹਾਡੀ?
ਸਮੱਸਿਆ ਤਾਂ ਲੋਨ ਕਰਾਉਂਦੇ ਗਰੀਬ ਬੰਦੇ ਆ।
ਠੀਕ ਆ।
ਤੇ ਇਹ ਸਾਨੂੰ ਬੈਂਕ ਵਾਲਿਆਂ ਨੇ ਦਿੱਤੀ ਕੱਢ ਕੇ।
ਅੱਛਾ ਜੀ।
16,000 ਜਾਣੀ ਕਿ 100 ਰੁਪਇਆ ਮੋਟਰਸਾਈਕਲ ਦੀ ਗਵਾਹੀ ਮੇਰੇ ਤੇ ਊਂ ਪੈ ਰਹੀ ਹੈ ਜਾਣੀ ਕਿ।
ਜਾਣੀ ਕਿ ਜਿਹੜੇ ਬੰਦੇ ਨੇ ਮੋਟਰਸਾਈਕਲ ਕਢਾਇਆ ਸੀ, ਉਹਨੂੰ ਤੁਸੀਂ ਜਾਣਦੇ ਹੋ?
ਜਾਣਦੇ ਨਹੀਂ, ਜਾਣ ਪਛਾਣ ਹੀ ਨਹੀਂ ਉਹਦੀ ਸਾਡੀ।
ਬਾਈ ਜੀ, ਆਪਾਂ ਤੁਹਾਡੇ ਸਾਹਮਣੇ ਇੱਕ ਗੱਲ ਰੱਖਣ ਲੱਗੇ ਆ। ਕਈ ਵਾਰੀ ਬੈਂਕ ਦੀਆਂ ਗਲਤੀਆਂ ਆਮ ਲੋਕਾਂ ਨੂੰ ਭੁਗਤਣੀਆਂ ਪੈਂਦੀਆਂ ਨੇ। ਇਹ ਬਾਈ ਆਪਣਾ ਬਿੰਦਰ ਸਿੰਘ ਆ, ਪਿੰਡ ਇਹਦਾ ਕੁਸਲਾ। ਇਹ ਬਾਈ ਆ ਕਾਗਜ਼ ਲਈ ਫਿਰਦਾਗਾ। ਇਹ ਤੁਹਾਨੂੰ ਪਤਾ ਕਿਵੇਂ ਲੱਗਿਆ ਸੀ ਵੀ ਲੋਨ ਕਰਾਉਂਦੇ ਸੀਗੇ?
ਇਹ ਅਸੀਂ ਲੋਨ ਕਰਾਉਂਦੇ ਮੈਸਾਂ ਵਾਲਾ ਜੀ, ਇਹਦੇ ਚੋਂ ਬੈਂਕ ਜੋੜ ਕੇ ਬੈਂਕ ਚੋਂ। ਇਹ ਸਾਨੂੰ ਉਹਨਾਂ ਨੇ ਕੱਢ ਕੇ ਦਿੱਤਾ ਵੀ ਤੇਰੇ ਤੇ ਵੀ ਗਵਾਹੀ ਪਾਈ ਹੈ ਮੋਟਰਸਾਈਕਲ ਦੀ। ਮੈਂ ਕਿਹਾ ਜੀ ਅਸੀਂ ਪਾਈ ਨਹੀਂ।
ਠੀਕ ਆ।
ਨਹੀਂ ਕਿਤੇ ਕਿਸੇ ਨੂੰ ਆਧਾਰ ਕਾਰਡ ਦਿੱਤਾ ਹੈਗਾ।
ਨਾ ਤੁਸੀਂ ਆਧਾਰ ਕਾਰਡ ਤੇ ਨਾ ਤੁਸੀਂ ਦਸਤਖਤ ਕੀਤੇ ਆ।
ਆਪਾਂ ਐਡੇ ਤਾਂ ਅਨਪੜ੍ਹ ਹੀ ਨਹੀਂ ਹੈਗੀ ਜੀ ਵੀ ਜਮਾ ਉਹ ਕਰ ਦਾਂਗੇ।
ਆਹੋ।
ਵੀ ਦੇ ਦਾਂ ਕਿਸੇ ਗਲਤ ਰਾਹ।
ਇਹਨਾਂ ਦਾ ਬਾਈ ਦਾ ਕਹਿਣਾ ਵੀ ਇਹਨਾਂ ਨੇ ਨਾ ਕਿਸੇ ਬੰਦੇ ਨੇ, ਮੁਕਤਸਰ ਦੇ ਬੰਦੇ ਨੇ ਮੋਟਰਸਾਈਕਲ ਕਢਾਇਆ ਸੀ।
ਇਹ ਇੱਧਰ ਲਿਖਿਆ ਹੋਇਆ ਜੀ ਸਰ, ਮੈਂ ਤਾਂ ਅਨਪੜ੍ਹ ਹਾਂ ਜਮਾ, ਇੱਕ ਹੀ ਦੇ ਜਾ ਸਿੱਬ ਵਾਲਾ।
ਹਾਂਜੀ, ਇਹ ਤੇ ਲਿਖਿਆ ਹੋਇਆ ਬਾਈ ਜੀ, ਕਿਸੇ ਬੰਦੇ ਨੇ ਮੋਟਰਸਾਈਕਲ ਕਢਾਇਆ ਸੀਗਾ ਤੇ ਉਹਨੇ ਮੋਟਰਸਾਈਕਲ ਕਢਾਇਆ ਸੀ ਕਿਸ਼ਤਾਂ ਤੇ। ਤੇ ਇਹ ਬਾਈ ਬਿੰਦਰ ਸਿੰਘ ਪਿੰਡ ਕੁਸਲੇ ਤੋਂ ਆ, ਇਹਦੀ ਗਵਾਹੀ ਬੈਂਕ ਦੀ ਗਲਤੀ ਕਰਕੇ ਪਈ ਹੈਗੀ ਤੇ ਭੁਗਤਣੀ ਬਾਈ ਨੂੰ ਪੈ ਰਹੀ ਹੈ। ਇਹਨੂੰ ਪਤਾ ਵੀ ਨਹੀਂ ਜਦੋਂ ਦੀ ਗਵਾਹੀ ਪਈ ਸੀਗੀ ਜਾਂ ਕਿਵੇਂ ਗੱਲਬਾਤ ਹੋਈ। ਇਹਦਾ ਬਾਈ ਜਦੋਂ ਮੱਝਾਂ ਤੇ ਲੋਨ ਕਰਾਉਣ ਗਿਆ ਮੱਝਾਂ ਵਾਸਤੇ, ਤੇ ਬੈਂਕ ਵਾਲੇ ਇਹਨੂੰ ਕਹਿੰਦੇ ਵੀ ਤੇਰਾ ਤਾਂ ਤੇਰੇ ਸਿਰ ਵੀ ਪੈਸੇ ਟੁੱਟੇ ਹੋਏ ਹੈਗੇ। ਇਹਨੇ ਜਦੋਂ ਬਾਈ ਨੇ ਪਤਾ ਕੀਤਾ ਤਾਂ ਇਹਨੂੰ ਸਮਝ 'ਚ ਆਈ ਗੱਲ ਵੀ ਇਹਦੇ ਨਾਂ ਤੇ ਗਵਾਹੀ ਪਈ ਹੋਈ ਸੀ, ਕਿਸੇ ਬੰਦੇ ਨੇ ਕਿਸ਼ਤਾਂ ਤੇ ਮੋਟਰਸਾਈਕਲ ਕਢਾਇਆ ਕਿਸੇ ਨੇ, ਗਲਤੀ ਬੈਂਕ ਦੀ, ਪਾ ਸਾਡੀਆਂ ਕਿਸ਼ਤਾਂ ਇਹਦੇ ਸਿਰ 16-18 ਹਜ਼ਾਰ ਰੁਪਏ ਇਹਦੇ ਸਿਰ ਤੋੜ ਰੱਖੇ। ਇਹਨੂੰ ਕਹਿੰਦੇ ਪਹਿਲਾਂ ਉਹ ਭਰੋ, ਫੇਰ ਜਾ ਕੇ ਤੁਹਾਨੂੰ ਲੋਨ ਦੇਵਾਂਗੇ। ਸੋ ਇਹ ਬੰਦੇ ਦਾ ਕੋਈ ਕਸੂਰ ਨਹੀਂ। ਇਹ ਬਾਈ ਆਪਣਾ ਸਾਹਮਣੇ ਕਹਿ ਰਿਹਾ ਵੀ ਕਹਿੰਦਾ ਵੀ ਮੈਂ ਦਸਤਖਤ ਨਹੀਂ ਕੀਤੇ, ਮੈਂ ਕਿਸੇ ਨੂੰ ਆਧਾਰ ਕਾਰਡ ਨਹੀਂ ਦਿੱਤਾ। ਸੋ ਇਹ ਚੀਜ਼ ਬੇਨਤੀ ਆ ਬਾਈ ਵੀ ਇਹ ਚੀਜ਼ ਸਰਕਾਰ ਨੂੰ ਵੀ ਬੇਨਤੀ ਆ ਵੀ ਇਹ ਚੀਜ਼ ਦੀ ਗੌਰ ਕੀਤੀ ਜਾਵੇ। ਕਿਹੜੀ ਬੈਂਕ 'ਚ ਆ ਬਾਈ ਇਹ? ਸੋ ਇਹ ਬਾਈ ਦੇ ਦੱਸਣ ਮੁਤਾਬਕ ਸਟੇਟ ਬੈਂਕ ਆਫ ਇੰਡੀਆ the branch ਹੈ ਜੋੜਕੀਆਂ ਪਿੰਡ ਦੇ ਵਿੱਚ। ਸੋ ਬਾਈ ਕਹਿੰਦਾ ਵੀ ਮੈਂ ਉੱਥੇ ਗਿਆ ਸੀਗਾ ਲੋਨ ਕਰਾਉਣ ਤੇ ਉਹਨਾਂ ਨੇ ਮੈਨੂੰ ਕੱਢ ਕੇ ਕਾਗਜ਼ ਦੇ ਤੇ ਵੀ ਤੇਰੇ ਸਿਰ ਕਿੰਨੇ ਪੈਸੇ ਤੋੜਦੇ ਆ ਬਾਈ?
16,100।
16,100 ਰੁਪਈਆ ਕਹਿੰਦੇ ਵੀ ਤੇਰੇ ਬੰਨੀ ਖੜਾ। ਜਦੋਂ ਬਾਈ ਨੇ ਪੁੱਛਿਆ ਵੀ ਕਾਹਦਾ ਖੜਾ ਜੀ, ਉਹ ਕਹਿੰਦੇ ਵੀ ਤੂੰ ਗਵਾਹੀ ਪਾਈ ਸੀ, ਕੋਈ ਬੰਦਾ ਮੋਟਰਸਾਈਕਲ ਲੈ ਕੇ ਗਿਆ ਹੈਗਾ, ਮੁਕਤਸਰ ਦਾ ਲੈ ਕੇ ਗਿਆ ਨਾ ਬਾਈ?
ਉਧਰ ਏਰੀਏ ਲਿਖਿਆ ਹੋਇਆ ਜੀ ਆਪਾਂ।
ਮੁਕਤਸਰ ਏਰੀਏ ਦਾ ਕੋਈ ਬੰਦਾ ਮੋਟਰਸਾਈਕਲ ਕਹਿੰਦੇ ਲੈ ਕੇ ਗਿਆ ਹੋਇਆ ਹੈਗਾ ਤੇ ਉਹ ਕਹਿੰਦੇ ਵੀ ਤੂੰ ਗਵਾਹੀ ਪਾਈ ਸੀ। ਬਾਈ ਕਹਿੰਦਾ ਨਾ ਮੈਂ ਕਦੇ ਕਿਸੇ ਨੂੰ ਆਧਾਰ ਕਾਰਡ ਦਿੱਤਾ, ਨਾ ਸਾਡੀ ਕੋਈ ਜਾਣ ਪਛਾਣ ਆ, ਨਾ ਕੋਈ ਰਿਸ਼ਤੇਦਾਰੀ ਆ। ਕਹਿੰਦੇ ਵੀ ਇਹਨਾਂ ਨੂੰ ਪਤਾ ਨਹੀਂ, ਨਾ ਇਹਨਾਂ ਨੇ ਕਦੇ ਦਸਤਖਤ ਕੀਤੇ ਆ, ਇਹਨਾਂ ਸਿਰ ਇਹਨਾਂ ਦੀ ਗਵਾਹੀ ਕਿਵੇਂ ਪੈ ਗਈ? ਉਸ ਚੀਜ਼ ਲਈ ਬੈਂਕ ਜ਼ਿੰਮੇਵਾਰੀ ਹੋ ਸਕਦਾ।
ਕਿਉਂਕਿ ਬਾਈ ਦੇ ਦੱਸਣ ਮੁਤਾਬਕ ਇਹ ਇਹਨਾਂ ਦਾ ਕਹਿਣਾ ਵੀ ਅਸੀਂ ਇਸ ਚੀਜ਼ ਦੇ ਵਿੱਚ ਕੁਝ ਨਹੀਂ ਕੀਤਾ, ਨਾ ਸਾਨੂੰ ਪਤਾ। ਸੋ ਇਸ ਚੀਜ਼ ਦੀ ਵੀ ਬਾਈ ਇਨਕੁਆਇਰੀ ਹੋਣੀ ਚਾਹੀਦੀ ਹੈ। ਸਾਡੀ ਸਰਕਾਰ ਨੂੰ ਵੀ ਬੇਨਤੀ ਹੈ, ਬਾਈ ਨੂੰ ਇਨਸਾਫ ਮਿਲਣਾ ਚਾਹੀਦਾ ਹੈਗਾ ਤੇ ਲੋਕਲ ਮਾਨਸਾ ਡਿਸਟ੍ਰਿਕਟ ਦੇ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਵੀ ਇਹਨੂੰ ਬਾਈ ਨੂੰ ਇਨਸਾਫ ਮਿਲਣਾ ਚਾਹੀਦਾ। ਇੱਕ ਤਾਂ 16,000 ਜਿਹੜਾ 16,100 ਰੁਪਈਆ ਇਹਦੇ ਸਿਰ ਤੋੜਿਆ, ਉਹਦਾ ਵੀ ਜਿਹੜਾ ਨਜਾਇਜ਼ ਬਾਈ ਦੇ ਦੱਸਣ ਮੁਤਾਬਕ ਪਾਇਆ ਗਾ, ਉਹ ਵੀ ਕਲੀਅਰ ਹੋਣਾ ਚਾਹੀਦਾ ਤੇ ਇਹਨੂੰ ਬਾਈ ਨੂੰ ਅੱਗੇ ਵੀ ਘਰ ਚਲਾਉਣ ਵਾਸਤੇ ਜੋ ਆਪਦਾ ਰੁਜ਼ਗਾਰ ਚਲਾਉਣਾ ਚਾਹੁੰਦਾ ਤਾਂ ਲੋਨ ਦੇ ਮਾਮਲੇ ਦੇ ਵਿੱਚ ਕਲੀਅਰ ਹੋਣਾ ਚਾਹੀਦਾ। ਹੋਰ ਕੁਝ ਬਾਈ ਕਹਿਣਾ ਤੁਸੀਂ?
ਬਸ ਠੀਕ ਹੈ ਜੀ, ਆਹੀ।
ਧੰਨਵਾਦ।